Sohi pb ਸਤਾਸੀ wala channel ਦੇਖ ਰਹੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਗੱਲ ਕਰਦੇ ਹਾਂ ਆਪਾਂ ਮੰਡੀਆਂ ਦੀ ਖਰੀਦ ਬਾਰੇ। ਬਾਈ, ਲਗਾਤਾਰ ਕਿਸਾਨਾਂ ਦੇ ਦੋ ਦਿਨ ਦੇ ਮਿਹਨਤ ਮੁਸ਼ੱਕਤ ਤੋਂ ਬਾਅਦ ਜਿਹੜਾ ਪ੍ਰੋਟੈਸਟ ਕਰਿਆ ਕਿਸਾਨਾਂ ਨੇ ਇਕੱਠੇ ਹੋ ਕੇ, ਚਲੋ ਜਿੱਦਾਂ ਵੀ ਕਰਿਆ ਬਹੁਤ ਵਧੀਆ ਕਰਿਆ। ਉਹਦੇ ਤੋਂ ਬਾਅਦ ਜਿਹੜਾ ਅੱਜ ਭਰੋਸਾ ਦਿੱਤਾ ਸਰਕਾਰ ਨੇ ਵੀ ਤੇ ਬਾਕੀ ਜੋ ਵੀ ਅਦਾਰਾ ਇਹਦੇ ਰਿਲੇਟਡ, ਉਹਨੇ ਕਿਹਾ ਵੀ ਕੱਲ੍ਹ ਤੋਂ ਜਿਹੜੀ ਮੰਡੀਆਂ ਦੇ ਵਿੱਚ ਝੋਨੇ ਦੀ ਖਰੀਦ ਸ਼ੁਰੂ ਹੋ ਜੂਗੀ। ਵੈਸੇ ਤਰੀਕ ਬਹੁਤ ਲੰਬੀ ਚੱਲ ਗਈਆਂ, ਪਹਿਲੀ ਤਰੀਕ ਤੋਂ ਅੱਗੇ ਸਟਾਰਟ ਹੋ ਜਾਂਦੀ ਹੈ, ਜਿਹਦੇ ਕਰਕੇ ਬਾਈ ਨੁਕਸਾਨ ਲਗਾਤਾਰ ਆਪਣਾ ਹੋ ਰਿਹਾ ਸੀਗਾ ਝੋਨੇ ਦਾ, ਕਿਉਂਕਿ ਝੋਨੇ ਤਕਰੀਬਨ ਜਿਹੜੇ ਅਗੇਤੇ ਲੱਗੇ ਪਏ ਆ ਉਹ ਪ੍ਰੋਪਰ ਸੌ ਪਰਸੈਂਟ ਪੱਕਿਆਂ ਨੂੰ ਤਕਰੀਬਨ ਚਾਰ ਪੰਜ ਦਿਨ ਉੱਤੇ ਹੀ ਚੱਲ ਰਿਹਾ ਕੰਮ। ਚਲੋ ਜਿਹੜਾ ਨੁਕਸਾਨ ਹੋਣਾ ਸੀਗਾ ਉਹ ਤਾਂ ਹੋ ਗਿਆ, ਪਰ ਅੱਜ ਜਿਹੜਾ ਭਰੋਸਾ ਦਿੱਤਾ ਵੀ ਕੱਲ੍ਹ ਤੋਂ ਜਿਹੜੀ ਮੰਡੀਆਂ ਦੇ ਵਿੱਚ ਖਰੀਦ ਆ ਉਹ ਆਪਣੀ ਸ਼ੁਰੂ ਹੋ ਜਾਣੀ ਹੈ। ਬਾਕੀ ਸਾਰੇ ਭਰਾਵਾਂ ਨੂੰ ਇੱਕ ਬੇਨਤੀ ਵੀ ਚਲੋ ਖਰੀਦ ਜ਼ਰੂਰ ਸ਼ੁਰੂ ਹੋ ਜਾਣੀ ਹੈ। ਸੋ ਹੁਣ ਆਪਣੇ ਹੱਥ ਆ ਵੀ ਮੰਡੀਆਂ ਦੇ ਵਿੱਚ ਜਿਹੜਾ ਸਿਸਟਮ ਨੂੰ ਬਣਾਈ ਰੱਖਣਾ, ਕਿਉਂਕਿ ਆਪਾਂ ਵੀ ਕਾਹਲੀ ਨਾ ਕਰੀਏ ਵੀ ਨਾਲ ਦੀ ਨਾਲ ਕੱਚਾ ਪੱਕਾ ਝੋਨਾ ਆਪਾਂ ਮੰਡੀਆਂ ਦੇ ਵਿੱਚ ਪਹੁੰਚਾ ਦਈਏ। ਥੋੜ੍ਹਾ ਜਿਹਾ ਆਪਾਂ ਨੂੰ ਵੀ ਸਹਿਯੋਗ ਦੇਣਾ ਪੈਣਾ। ਜ਼ਿਆਦਾਤਰ ਚਲੋ ਨੱਬੇ ਪਚਾਨਵੇਂ ਪਰਸੈਂਟ ਝੋਨੇ ਜਿਹੜੇ ਆਪਣੇ ਉਹ ਪੱਕੇ ਹੀ ਆ, ਪਰ ਵਿੱਚ ਪੰਜ ਦਸ ਪਰਸੈਂਟ ਝੋਨੇ ਹਲੇ ਨਰਮ ਵੀ ਆ। ਸੋ ਨਰਮ ਝੋਨੇ ਵਾਲੇ ਭਰਾਵਾਂ ਨੂੰ ਬੇਨਤੀ ਵੀ ਤੁਸੀਂ ਥੋੜ੍ਹਾ ਜਿਹਾ ਸਬਰ ਕਰ ਲਿਓ, ਕੋਈ ਗੱਲ ਨਹੀਂ, ਸਾਰਿਆਂ ਦਾ ਝੋਨਾ ਜਿਹੜਾ ਚੱਕਿਆ ਜਾਣਾ ਅਤੇ ਸਾਰਿਆਂ ਨੂੰ ਜਿਹੜਾ ਮਿਹਨਤ ਦਾ ਫਲ ਆ ਉਹ ਵੀ ਮਿਲ ਜਾਣਾ, ਕਿਉਂਕਿ ਮੱਥੇ ਦੀ ਲਿਖੀ ਵੀ ਬੰਦਾ ਨਹੀਂ ਖੋਹ ਸਕਦਾ। ਬੇਸ਼ੱਕ ਹੱਥ ਤੋਂ ਬੰਦਾ ਖੋਹ ਸਕਦਾ, ਪਰ ਜੋ ਮੱਥੇ ਦੀ ਤਕਦੀਰ ਦੀ ਆ, ਕਿਸਮਤ ਦੀ ਲਿਖੀ ਵੀ ਆ, ਉਹ ਤੁਹਾਨੂੰ ਮਿਲ ਕੇ ਹੀ ਰਹਿਣੀ ਆ। ਬਾਕੀ ਏਕਾ ਹਮੇਸ਼ਾ ਰੱਖਣ ਦੀ ਆਪਣੇ 'ਚ ਵੈਸੇ ਬਹੁਤ ਵੱਡੀ ਘਾਟ ਆ, ਜਿਹੜੀ ਆਪਾਂ ਏਕੇ 'ਚ ਔਰ ਜਾਬਤੇ 'ਚ ਨਹੀਂ ਰਹਿੰਦੇ। ਦੋ ਚੀਜ਼ਾਂ ਦੀ ਘਾਟ ਆ ਨਾ, ਇੱਕ ਤਾਂ ਆਪਣੇ 'ਚ ਜਾਬਤੇ ਦੀ ਘਾਟ ਆ, ਦੂਜਾ ਆਪਾਂ ਏਕੇ 'ਚ ਨਹੀਂ ਰਹਿੰਦੇ। ਸੋ ਦੋਨੇ ਚੀਜ਼ਾਂ ਜੇ ਆਪਣੇ 'ਚ ਆਪਾਂ ਕਰ ਲਈਏ ਪੂਰੀਆਂ, ਜਿਹੜੀਆਂ ਦੋ ਕਮੀਆਂ, ਤਾਂ ਮੈਨੂੰ ਨਹੀਂ ਲੱਗਦਾ ਵੀ ਮਤਲਬ ਕਿ ਕੋਈ ਆਪਾਂ ਨੂੰ ਲੁੱਟ ਲੂਗਾ ਜਾਂ ਕੋਈ ਆਪਣਾ ਨੁਕਸਾਨ ਕਰ ਦੂਗਾ ਜਾਂ ਕੋਈ ਇੱਦਾਂ, ਹੈ ਨਾ। ਸੋ ਇਹ ਦੋ ਚੀਜ਼ਾਂ ਦਾ ਮੇਰਾ ਵੀਰ ਜ਼ਰੂਰ ਧਿਆਨ ਰੱਖੋ, ਠੀਕ ਆ ਨਾ। ਇੱਕ ਤਾਂ ਏਕਾ ਬਣਾਈ ਰੱਖੋ, ਇੱਕ ਦੂਜੇ ਨਾਲ ਜਿਹੜੀ ਪਿਆਰ ਦੀ ਆ ਉਹ ਸਾਂਝ ਬਹੁਤ ਜ਼ਿਆਦਾ ਜ਼ਰੂਰੀ ਹੈ। ਇੱਕ ਦੂਜੇ ਦੇ ਟੱਚ 'ਚ ਜਿੱਦਾਂ ਵੀ ਬੰਦਾ ਕੋਈ ਮੁਸੀਬਤ ਆਉਂਦੀ ਹੈ, ਕਿਸਾਨ ਦੇ ਨਾਲ ਖੜ੍ਹਨਾ ਚਾਹੀਦਾ। ਸੋ ਇਹ ਚੀਜ਼ ਬਹੁਤ ਘੱਟ ਆ ਆਪਣੇ 'ਚ। ਅਤੇ ਦੂਜੀ ਗੱਲ ਜਿਹੜਾ ਬਾਸਮਤੀ ਆ, ਬਾਸਮਤੀ ਬਾਈ ਆਪਾਂ ਮਤਲਬ ਕਿ ਥੋੜ੍ਹੀ ਜਿਹੀ ਕੱਲ੍ਹ ਇੱਧਰ ਝਾੜੀ ਸੀਗੀ, ਆ ਪਈ ਆ, ਅਤੇ ਬਾਕੀ ਅੱਜ ਝਾੜ ਰਹੀ ਹੈ ਲੇਬਰ। ਅਤੇ ਉਹਦੇ ਤੋਂ ਬਾਅਦ ਜਿਹੜੇ ਆਪਣੇ ਤਿੰਨ ਖੇਤ ਪਰਾਂ ਵੱਢੇ ਪਏ ਆ, ਉਹ ਕੱਲ੍ਹ ਨੂੰ ਬੰਨ੍ਹ ਕੇ ਝਾੜਨਗੇ। ਸੋ ਝਾੜ ਬਾਬੇ ਦੀ ਕਿਰਪਾ ਦੇ ਨਾਲ ਦੇਖਣ ਨੂੰ ਤਾਂ ਅੱਖਾਂ ਨੂੰ ਬਹੁਤ ਵਧੀਆ ਲੱਗਦਾ। ਸੋ ਬਾਕੀ ਕੰਡਾ ਦੱਸੂਗਾ, ਮੰਡੀ ਦੱਸੂਗੀ ਵੀ ਕੀ ਹਿਸਾਬ ਕਿਤਾਬ ਹੈ। ਬਾਕੀ ਜਿਹੜਾ ਰੇਟ ਆਪਣਾ ਲੱਗੂਗਾ ਉਹ ਤੁਹਾਡੇ ਨਾਲ ਆਪਾਂ ਜ਼ਰੂਰ ਸ਼ੇਅਰ ਕਰਾਂਗੇ। ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਕਿ ਆਪਾਂ ਬੋਲੀ ਨੂੰ ਵੀ ਕਵਰ ਕਰੀਏ, ਪਰ ਕਈ ਵਾਰ ਬਾਈ ਮਤਲਬ ਕਿ ਇੱਦਾਂ ਦਾ ਹੋ ਜਾਂਦਾ ਵੀ ਸ਼ਡਿਊਲ ਹੀ ਇੰਨਾ ਬਿਜੀ ਹੋ ਜਾਂਦਾ, ਸੋ ਵੀਡੀਓ ਕਈ ਵਾਰ ਲੇਟ ਹੋ ਜਾਂਦੀ ਹੈ। ਫਿਰ ਇੱਦਾਂ ਹੁੰਦਾ ਵੀ ਚਲੋ ਯਾਰ ਇਹ ਵੀਡੀਓ ਤਿੰਨ ਚਾਰ ਦਿਨ ਪੁਰਾਣੀ ਆਪਾਂ ਅਪਲੋਡ ਨਹੀਂ ਕਰ ਪਾਉਂਦੇ। ਹੁਣ ਮੇਰੇ ਫੋਨ 'ਚ ਤਿੰਨ ਚਾਰ ਵੀਡੀਓ ਇਹੋ ਜਿਹੀਆਂ ਪਈਆਂ ਜਿਹੜੀਆਂ ਮਤਲਬ ਕਿ ਅੱਜ ਤੋਂ ਪੰਜ ਛੇ ਦਿਨ ਪਹਿਲਾਂ ਦੇ ਟੋਪਿਕ 'ਤੇ ਆ, ਪਰ ਜੇ ਉਹ ਟੋਪਿਕ ਹੁਣ ਥੋੜ੍ਹੇ ਥੋੜ੍ਹੇ ਜਿੱਦਾਂ ਕਲੀਅਰ ਹੋ ਗਿਆ, ਆਪਾਂ ਉਹੀ ਪੁਰਾਣੀਆਂ ਗੱਲਾਂ ਬੋਲੀ ਜਾਈਏ, ਸੋ ਵਧੀਆ ਲੱਗਦਾ। ਆਪਾਂ ਸੋਚਦੇ ਵੀ ਆਪਾਂ ਉਨੀ ਕੁ ਜਾਣਕਾਰੀ ਦਈਏ ਜਿਹੜੀ ਤੁਹਾਡੇ ਕੰਮ ਆ ਸਕੇ। ਸੋ ਬਾਕੀ ਆਪਾਂ ਵੀਡੀਓ ਇੰਨੀ ਕੁ ਇਹੀ ਤਾਂ ਹੀ ਸ਼ੂਟ ਕਰਨੀ ਸੀਗੀ ਵੀ ਸਾਰੇ ਭਰਾਵਾਂ ਨੂੰ ਆਪਾਂ ਇੱਕ ਮਤਲਬ ਕਿ ਮੈਸੇਜ ਦੇ ਦਈਏ ਵੀ ਕੱਲ੍ਹ ਤੋਂ ਜਿਹੜੀ ਮੰਡੀਆਂ ਦੇ ਵਿੱਚ ਖਰੀਦ ਸਟਾਰਟ ਆ। ਸੋ ਹੁਣ ਤੁਸੀਂ ਦੇਖਣਾ ਪ੍ਰਬੰਧ, ਤੁਸੀਂ ਸਿਸਟਮ ਆ ਜਿਹੜਾ ਥੋੜ੍ਹਾ ਜਿਹਾ ਸੁਧਾਰ ਕੇ ਚੱਲਿਓ ਮੇਰਾ ਵੀਰ, ਜਿੱਦਾਂ ਜਿਨ੍ਹਾਂ ਦੇ ਨਰਮ ਝੋਨੇ ਉਹ ਹਾਲੇ ਨਾ ਵਢਾਇਓ। ਅਤੇ ਬਾਕੀ ਆਪਾਂ ਮਿਲਾਂਗੇ ਕਿਸੇ ਅਗਲੀ ਵੀਡੀਓ 'ਚ। Thank you.